ਇੱਕ ਦਿਨ ਬਾਬਾ ਫਰੀਦ ਆਪਣੇ ਘਰੋਂ ਮਸੀਤੇ ਨਮਾਜ਼ ਪੜ੍ਹਨ ਦੇ ਲਈ ਚੱਲੇ ਨੇ, ਪਰ ਘਰੋਂ ਬਾਹਰ ਨਿਕਲੇ ਕੀ ਦੇਖਦੇ ਨੇ ਵੀ ਬਰਸਾਤ ਹੋ ਰਹੀ ਹੈ। ਬਰਸਾਤ ਬਹੁਤ ਜ਼ਿਆਦਾ ਹੈ, ਗਲੀਆਂ ਦੇ ਵਿੱਚ, ਰਾਹ ਦੇ ਵਿੱਚ ਚਿੱਕੜ ਵੀ ਬਹੁਤ ਹੈ, ਪਰ ਰੱਬ ਦੇ ਨਾਲ ਉਸ ਤੋਂ ਜ਼ਿਆਦਾ ਪਿਆਰ ਹੈ। ਬਾਹਰ ਨਿਕਲਦਿਆਂ ਮੀਂਹ ਦੀਆਂ ਕਣੀਆਂ ਪਈਆਂ, ਸੋਚਣ ਲੱਗ ਪਏ ਵੀ ਤਨ ਤੇ ਲੈਣ ਵਾਲੀ ਕਮਲੀ ਵੀ ਇੱਕ ਹੈ, ਭਿੱਜ ਗਈ ਤੇ ਰਾਤ ਨੂੰ ਕੀ ਲਵਾਂਗਾ। ਪਰ ਰੱਬ ਦੇ ਨਾਲ ਇੰਨਾ ਪਿਆਰ, ਪਰਮਾਤਮਾ ਦੇ ਨਾਲ ਇੰਨੀ ਪ੍ਰੀਤ, ਕਹਿਣ ਲੱਗੇ ਭਿੱਜੋ ਸਿਜੋ ਕਮਲੀ ਅੱਲੋ ਵਰਸ਼ੈ ਮੇਵ, ਜਾਏ ਮਿਲਾਂ ਤਿਨਾ ਸੱਜਣਾ ਟੂਟੋ ਨਾਹੀ ਨੇਵ। ਕਿ ਪਰਮਾਤਮਾ ਦੇ ਨਾਲ ਪਾਇਆ ਪਿਆਰ ਟੁੱਟਣਾ ਨਹੀਂ ਚਾਹੀਦਾ। ਇਸ ਲਈ ਸਤਿਗੁਰੂ ਨੇ ਬਾਣੀ ਦੇ ਅੰਦਰ ਸਾਨੂੰ ਬੜੀ ਥਾਂ ਇਹ ਸਮਝਾਉਣ ਦਾ ਯਤਨ ਕੀਤਾ, ਰੇ ਮਨ ਰਾਮ ਸਿਉ ਕਰ ਪ੍ਰੀਤ, ਕਿ ਐ ਮੇਰੇ ਮਨ ਪਰਮਾਤਮਾ ਦੇ ਨਾਲ ਇਹੋ ਜਿਹੀ ਪ੍ਰੀਤ ਕਰ ਜਿਹੋ ਜਿਹੀ ਪ੍ਰੀਤ ਆਪਾਂ ਇਤਿਹਾਸ ਦੇ ਅੰਦਰ ਦੇਖਦੇ ਹਾਂ, ਬੇਅੰਤ ਉਦਾਹਰਨਾਂ ਸਾਨੂੰ ਮਿਲ ਜਾਂਦੀਆਂ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਦੋਂ ਇਤਿਹਾਸ ਆਪਾਂ ਪੜ੍ਹਦੇ ਹਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੇ ਇਤਿਹਾਸ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਸਤਿਗੁਰਾਂ ਦੇ ਸਨਮੁਖ ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦੇ ਸਰੀਰ ਦੇ ਦੋ ਟੁਕੜੇ ਕਰ ਦਿੱਤੇ ਗਏ, ਰੂੰ ਦੇ ਵਿੱਚ ਵਲੇਟ ਕੇ ਜਿਨ੍ਹਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਇਹ ਹੈ ਪ੍ਰੀਤ ਦੀਆਂ ਉਦਾਹਰਨਾਂ। ਅੱਗੇ ਸਤਿਗੁਰੂ ਸਤਿਗੁਰੂ ਕਹਿੰਦੇ ਨੇ, ਸਰਵਨ ਗੋਬਿੰਦ ਗੁਣ ਸੁਨੋ ਹਰ ਗਾਓ ਰਸਨਾ ਗੀਤ। ਕਿਵੇਂ ਕੰਨਾਂ ਦੇ ਨਾਲ ਸੁਣਨਾ ਹੈ, ਕਿਵੇਂ ਰਸਨਾ ਦੇ ਰਾਹੀਂ ਰੱਬ ਦੇ ਗੁਣਾਂ ਨੂੰ ਗਾਉਣਾ ਹੈ। ਸਤਿਗੁਰੂ ਕਿਰਪਾ ਕਰਨ। ਦਾਸ ਨੂੰ ਜਿੰਨਾ ਸਮਾਂ ਮਿਲਿਆ ਸੀ ਉਹ ਸਮਾਪਤ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ, ਇਹ ਵਿਚਾਰਾਂ ਸਾਡੇ ਜੀਵਨ ਦਾ ਆਧਾਰ ਬਣ ਜਾਣ, ਸਾਡੇ ਜੀਵਨ ਦਾ ਸ਼ਿੰਗਾਰ ਬਣ ਜਾਣ, ਤਾਂ ਜੋ ਅਸੀਂ ਗੁਰੂ ਦੇ ਪਾਏ ਪੂਰਨਿਆਂ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਵਾਰ ਸਕੀਏ ਜੀ। ਹੋਈਆਂ ਭੁੱਲਾਂ ਬਖਸ਼ ਲੈਣੀਆਂ, ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।